ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਵਾਰ ਫਿਰ ਤੋਂ ਇੱਕ ਨਵੇਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਖਾਸ ਵੀਡੀਓ ਦੇ ਵਿੱਚ ਆਪਾਂ ਰਾਜਸਥਾਨ ਦੇ ਸਾਦੁਲਸ਼ਹਿਰ ਤੋਂ ਹਨੂਮਾਨਗੜ੍ਹ ਤੱਕ ਦਾ ਜਿਹੜਾ ਸਫ਼ਰ ਆ, ਉਸ ਸਫ਼ਰ ਬਾਰੇ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦਿਆਂਗੇ ਅਤੇ ਰਸਤੇ ਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਆ, ਉਹਨਾਂ ਪਿੰਡਾਂ ਬਾਰੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦਿਆਂਗੇ। ਦੋਸਤੋ, ਵੈਸੇ ਤਾਂ ਸਾਦੁਲਸ਼ਹਿਰ ਤੋਂ ਹਨੂਮਾਨਗੜ੍ਹ ਤੱਕ ਦਾ ਜਿਹੜਾ ਸਫ਼ਰ ਆ, ਉਹ ਤਕਰੀਬਨ 35 ਤੋਂ 40 ਕਿਲੋਮੀਟਰ ਦੀ ਦੂਰੀ 'ਤੇ ਆ ਅਤੇ ਇਸ ਨੂੰ ਤੈਅ ਕਰਨ 'ਤੇ ਤਕਰੀਬਨ 40 ਕਿਲੋਮੀਟਰ ਦਾ ਜਿਹੜਾ ਸਮਾਂ ਉਹ ਲੱਗਦਾ, ਪਰ ਆਪਾਂ ਵੀਡੀਓ ਦੇ ਵਿੱਚ 7 ਤੋਂ 8 ਮਿੰਟ ਦੇ ਵਿੱਚ ਇਹ ਜਿਹੜਾ ਸਫ਼ਰ ਹੈ ਉਹ ਤੈਅ ਕਰਾਂਗੇ। ਦੋਸਤੋ, ਸਾਦੁਲਸ਼ਹਿਰ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਇੱਕ ਤਹਿਸੀਲ ਆ, ਜੋ ਕਿ ਜਦੋਂ ਆਪਾਂ ਅਬੋਹਰ ਤੋਂ ਹਨੂਮਾਨਗੜ੍ਹ ਜਾਂਦੇ ਹਾਂ ਤਾਂ ਰਾਜਸਥਾਨ ਦੇ ਵਿੱਚ ਐਂਟਰੀ ਲੈਣ ਤੋਂ ਬਾਅਦ ਪਹਿਲਾ ਸ਼ਹਿਰ ਆ ਜਿਹੜਾ ਉਹ ਸਾਦੁਲਸ਼ਹਿਰ ਹੀ ਆਉਂਦਾ, ਜਿਸ ਨੂੰ ਕਿ ਗੰਗਾਨਗਰ ਜ਼ਿਲ੍ਹਾ ਲੱਗਦਾ ਅਤੇ ਇਹ ਬਿਲਕੁਲ ਪੰਜਾਬ ਰਾਜਸਥਾਨ ਦੇ ਬਾਰਡਰ ਦੇ ਉੱਤੇ ਵਸਿਆ ਹੋਇਆ ਛੋਟਾ ਜਿਹਾ ਇੱਕ ਸ਼ਹਿਰ ਆ। ਅਤੇ ਸਾਡਾ ਜਿਹੜਾ ਹਨੂਮਾਨਗੜ੍ਹ ਦਾ ਸਫ਼ਰ ਹੈ, ਉਹ ਸਾਦੁਲਸ਼ਹਿਰ ਤੋਂ ਅਸੀਂ ਸ਼ੁਰੂ ਕੀਤਾ ਅਤੇ ਤਕਰੀਬਨ ਜਦੋਂ ਅਸੀਂ 3 ਤੋਂ 4 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਹਾਂ ਤਾਂ ਉਸ ਤੋਂ ਬਾਅਦ ਇੱਕ ਬਾਈਪਾਸ ਆਉਂਦਾ, ਜੋ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਵੀ ਰਿਹਾ। ਇਹਦੇ ਵਿੱਚ ਜਿਹੜੀ ਬਿਲਕੁਲ ਸਾਹਮਣੇ ਵਾਲੀ ਸੜਕ ਹੈ, ਇਹ ਸੰਗਰੀਏ ਨੂੰ ਜਾਂਦੀ ਹੈ ਅਤੇ ਖੱਬੇ ਪਾਸੇ ਦੀ ਜਿਹੜੀ ਸੜਕ ਹੈ, ਇਹ ਪੰਜਾਬ ਅਬੋਹਰ ਨੂੰ ਜਾਂਦੀ ਹੈ। ਅਤੇ ਸਾਦੁਲਸ਼ਹਿਰ ਤੋਂ ਆਪਾਂ ਆ ਰਹੇ ਹਾਂ ਅਤੇ ਜਿਹੜੀ ਸਿੱਧੀ ਸੜਕ ਤੁਸੀਂ ਦੇਖ ਰਹੇ ਹੋ ਦੋਸਤੋ, ਇਹੀ ਸੜਕ ਹਨੂਮਾਨਗੜ੍ਹ ਨੂੰ ਜਾਂਦੀ ਹੈ। ਦੋਸਤੋ, ਸਾਹਮਣੇ ਬੋਰਡ ਵੀ ਲੱਗਿਆ ਹੋਇਆ ਤੁਹਾਨੂੰ ਦਿਖ ਰਿਹਾ ਹੋਊਗਾ, ਜਿਸ 'ਤੇ ਕਿ ਹਨੂਮਾਨਗੜ੍ਹ ਦੀ ਜਿਹੜੀ ਦੂਰੀ ਆ ਉਹ ਤਕਰੀਬਨ 35 ਕਿਲੋਮੀਟਰ ਦੀ ਦੂਰੀ ਆਪਾਂ ਨੂੰ ਇਹ ਦੱਸ ਰਹੇ ਆ। ਅਤੇ ਇਹ ਜਿਹੜੀ ਸਿੱਧੀ ਸੜਕ ਆ, ਇਹੀ ਅੱਗੇ ਜਾ ਕੇ ਜੈਪੁਰ ਨੂੰ ਜਾਂਦੀ ਹੈ ਅਤੇ ਇਹ ਠੇਠ ਰਾਜਸਥਾਨ ਦੇ ਵਿੱਚ ਜਾਣ ਵਾਲੀ ਸੜਕ ਆ। ਅਤੇ ਜਿਵੇਂ ਹੀ 3 ਤੋਂ 4 ਕਿਲੋਮੀਟਰ ਦੀ ਦੂਰੀ ਆਪਾਂ ਹੋਰ ਤੈਅ ਕਰਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਪਹਿਲਾ ਪਿੰਡ ਆਉਂਦਾ ਉਹ ਹਾਥੀਆਂ ਵਾਲੀ ਪਿੰਡ ਆ। ਜਿਵੇਂ ਸਾਦੁਲਸ਼ਹਿਰ ਤੋਂ ਹਨੂਮਾਨਗੜ੍ਹ ਰੋਡ 'ਤੇ ਚੜ੍ਹਦੇ ਹਾਂ ਤਾਂ ਪਹਿਲਾ ਪਿੰਡ ਆ ਜਿਹੜਾ ਦੋਸਤੋ, ਉਹ ਹਾਥੀਆਂ ਵਾਲੀ ਪਿੰਡ ਆ ਅਤੇ ਸਾਹਮਣੇ ਤੁਸੀਂ ਬੋਰਡ ਵੀ ਦੇਖ ਰਹੇ ਹੋ। ਅਤੇ ਜੇਕਰ ਰਾਜਸਥਾਨ ਦੀ ਗੱਲ ਕਰੀਏ ਅਬੋਹਰ ਤੋਂ ਹਨੂਮਾਨਗੜ੍ਹ ਰੋਡ 'ਤੇ, ਤਾਂ ਦੋਸਤੋ ਇਹ ਰਾਜਸਥਾਨ ਦਾ ਤੀਜਾ ਪਿੰਡ ਆ ਅਤੇ ਸਾਦੁਲਸ਼ਹਿਰ ਤੋਂ ਇਹ ਪਹਿਲਾ ਪਿੰਡ ਆ ਹਾਥੀਆਂ ਵਾਲੀ ਅਤੇ ਇਸ ਤੋਂ ਤਕਰੀਬਨ 2 ਤੋਂ 2.5 ਕਿਲੋਮੀਟਰ ਦਾ ਜਦੋਂ ਅਸੀਂ ਹੋਰ ਸਫ਼ਰ ਤੈਅ ਕਰਦੇ ਹਾਂ ਪਿੰਡ ਹਾਥੀਆਂ ਵਾਲੀ ਤੋਂ ਬਾਅਦ, ਤਾਂ ਦੋਸਤੋ ਜਿਹੜਾ ਅਗਲਾ ਪਿੰਡ ਆਉਂਦਾ, ਜਿਸ ਤੋਂ ਕਿ ਟੋਲ ਨਾਕਾ ਵੀ ਬਹੁਤ ਨੇੜੇ ਰਹਿ ਜਾਂਦਾ, ਦੂਜੇ ਪਿੰਡ ਦਾ ਨਾਮ ਆ ਦੋਸਤੋ ਖੈਰੂਵਾਲਾ। ਇਹ ਰਾਜਸਥਾਨ ਦਾ ਉਂਝ ਚੌਥਾ ਪਿੰਡ ਆ, ਪਰ ਸਾਦੁਲਸ਼ਹਿਰ ਤੋਂ ਜਦੋਂ ਜਾਂਦੇ ਹਾਂ ਤਾਂ ਦੋਸਤੋ ਇਹ ਹਨੂਮਾਨਗੜ੍ਹ ਰੋਡ 'ਤੇ ਵਸਿਆ ਵਿਆ ਦੂਜਾ ਪਿੰਡ ਆਉਂਦਾ ਖੈਰੂਵਾਲਾ। ਅਤੇ ਇੱਥੋਂ 1 ਕਿਲੋਮੀਟਰ ਦੀ ਦੂਰੀ ਤੋਂ ਬਾਅਦ ਜਿਹੜਾ ਟੋਲ ਨਾਕਾ ਉਹ ਸ਼ੁਰੂ ਹੋ ਜਾਂਦਾ ਹੈ ਅਤੇ ਸਾਹਮਣੇ ਲਿਖਿਆ ਵੀ ਹੋਇਆ ਕਿ ਟੋਲ ਗੇਟ 1 ਕਿਲੋਮੀਟਰ ਦੀ ਦੂਰੀ 'ਤੇ। ਅਤੇ ਇਹ ਜਿਹੜਾ ਸਫ਼ਰ ਹੈ ਦੋਸਤੋ, ਇਹ ਸਾਡਾ ਇੱਦਾਂ ਹੀ ਚੱਲਦਾ ਰਿਹਾ ਅਤੇ ਟੋਲ ਨਾਕਾ ਜਿਵੇਂ ਹੀ ਅਸੀਂ ਲੰਘਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਪਿੰਡ ਆਉਂਦਾ ਖੈਰੂ ਵਾਲੇ ਤੋਂ ਬਾਅਦ ਤੀਜਾ ਪਿੰਡ ਜਿਹੜਾ ਆਉਂਦਾ ਦੋਸਤੋ, ਉਹ 4 ਤੋਂ 5 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਸਿੰਘਪੁਰਾ ਪਿੰਡ ਆਉਂਦਾ, ਜਿਸ ਦੇ ਵਿੱਚ ਕਿ ਜ਼ਿਆਦਾਤਰ ਜਿਹੜੀ ਆਬਾਦੀ ਆ ਉਹ ਸਾਡੇ ਪੰਜਾਬੀ ਭਰਾਵਾਂ ਦੀ ਹੀ ਆਬਾਦੀ ਆ ਅਤੇ ਪੰਜਾਬੀ ਭਰਾਵਾਂ ਦਾ ਹੀ ਵਸੇਰਾ ਜਿਹੜਾ ਸਿੰਘਪੁਰਾ ਦੇ ਵਿੱਚ ਜ਼ਿਆਦਾ ਆ। ਅਤੇ ਸਿੰਘਪੁਰਾ ਦੇ ਬਿਲਕੁਲ ਹੀ ਨਾਲ ਲੱਗਦਾ ਪਿੰਡ ਆ ਦੋਸਤੋ ਇੰਦਰਪੁਰਾ। ਇਹਨਾਂ ਦੀ ਬਿਲਕੁਲ ਵੀ ਪਛਾਣ ਨਹੀਂ ਹੁੰਦੀ। ਇਹ ਦੋਨੇ ਪਿੰਡ ਇੰਦਰਪੁਰਾ ਅਤੇ ਸਿੰਘਪੁਰਾ ਆਪਸ ਦੇ ਵਿੱਚ ਇੰਨੇ ਸਟੇ ਵੇ ਪਿੰਡ ਹੈਗੇ ਆ। ਅਤੇ ਦੋਸਤੋ ਆਸੇ-ਪਾਸੇ ਲਿੰਕ ਰੋਡ 'ਤੇ ਪਿੰਡ ਬੁਗਲਿਆਂ ਵਾਲੀ ਵੀ ਆਉਂਦਾ, ਪਿੰਡ ਬੁੱਧ ਸਿੰਘ ਵਾਲਾ ਵੀ ਆਉਂਦਾ, ਪਰ ਜੇਕਰ ਗੱਲ ਕਰੀਏ ਇਸੇ ਸੜਕ ਦੇ ਉੱਤੇ ਤਾਂ ਜਿਹੜਾ ਅਗਲਾ ਪਿੰਡ ਆਉਂਦਾ, ਜਿਹੜਾ ਕਿ ਸਾਦੁਲਸ਼ਹਿਰ ਤੋਂ ਹਨੂਮਾਨਗੜ੍ਹ ਰੋਡ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਿੰਡ ਆ ਉਹ ਆ ਦੋਸਤੋ ਧੋਲੀਪਾਲ, ਜੋ ਕਿ ਕਾਫੀ ਵੱਡਾ ਪਿੰਡ ਆ ਅਤੇ ਜਿਸ ਦੀਆਂ ਕਿ ਤਸਵੀਰਾਂ 'ਚ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਇਹ ਕਾਫੀ ਵੱਡਾ ਪਿੰਡ ਆ ਧੋਲੀਪਾਲ। ਇੱਥੋਂ ਹਨੂਮਾਨਗੜ੍ਹ ਦੀ ਜਿਹੜੀ ਦੂਰੀ ਆ ਉਹ ਤਕਰੀਬਨ 15 ਤੋਂ 18 ਕਿਲੋਮੀਟਰ ਦੀ ਜਿਹੜੀ ਦੂਰੀ ਆ ਉਹ ਹੋਰ ਰਹਿ ਜਾਂਦੀ ਆ ਅਤੇ ਇੱਥੋਂ ਹਨੂਮਾਨਗੜ੍ਹ ਜ਼ਿਲ੍ਹਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਅਤੇ ਜਿਹੜਾ ਸਾਦੁਲਸ਼ਹਿਰ ਆ ਉਹ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ। ਗੰਗਾਨਗਰ ਅਤੇ ਹਨੂਮਾਨਗੜ੍ਹ ਇਹ ਦੋਨੇ ਪੰਜਾਬ ਰਾਜਸਥਾਨ ਦੀਆਂ ਜਿਹੜੀਆਂ ਸਰਹੱਦਾਂ ਉਹਨਾਂ ਦੇ ਉੱਤੇ ਵਸੇ ਵੇ ਜ਼ਿਲ੍ਹੇ ਆ ਦੋਨੇ, ਗੰਗਾਨਗਰ ਅਤੇ ਹਨੂਮਾਨਗੜ੍ਹ ਜ਼ਿਲ੍ਹਾ। ਅਤੇ ਹਰਿਆਣਾ ਵੀ ਇੱਥੋਂ ਬਿਲਕੁਲ ਨਜ਼ਦੀਕ ਹੀ ਰਹਿ ਜਾਂਦਾ। ਅਤੇ ਉਸ ਤੋਂ ਬਾਅਦ ਜਿਹੜਾ ਅਗਲਾ ਪਿੰਡ ਆਉਂਦਾ ਦੋਸਤੋ, ਉਸ ਪਿੰਡ ਦਾ ਨਾਮ ਆ ਰੋੜਾਂ ਵਾਲੀ। ਇਹ ਹਨੂਮਾਨਗੜ੍ਹ ਦਾ ਛੇਵਾਂ ਪਿੰਡ ਆ ਦੋਸਤੋ, ਅਤੇ ਇੱਥੋਂ ਤਕਰੀਬਨ 5 ਤੋਂ 7 ਕਿਲੋਮੀਟਰ ਦੀ ਦੂਰੀ ਤੋਂ ਬਾਅਦ ਅਸੀਂ ਹਨੂਮਾਨਗੜ੍ਹ ਸ਼ਹਿਰ ਦੇ ਵਿੱਚ ਐਂਟਰੀ ਲੈਂਦੇ ਹਾਂ ਅਤੇ ਇਹ ਬਿਲਕੁਲ ਹਨੂਮਾਨਗੜ੍ਹ ਦਾ ਬਾਈਪਾਸ ਹੈ, ਹਨੂਮਾਨਗੜ੍ਹ ਸ਼ਹਿਰ ਦਾ। ਇਹ ਜਿਹੜੀ ਸਿੱਧੀ ਸੜਕ ਆ ਦੋਸਤੋ, ਇਹ ਹਨੂਮਾਨਗੜ੍ਹ ਟਾਊਨ ਨੂੰ ਜਾਂਦੀ ਹੈ ਅਤੇ ਜਿਹੜੀ ਸੱਜੇ ਪਾਸੇ ਸੜਕ ਆ, ਇਹ ਹਨੂਮਾਨਗੜ੍ਹ ਜੰਕਸ਼ਨ ਨੂੰ ਜਾਂਦੀ ਹੈ। ਇਹ ਦੋਨੇ ਸ਼ਹਿਰ ਬਿਲਕੁਲ ਨਾਲ ਨਾਲ ਸੱਟੇ ਹੋਏ ਸ਼ਹਿਰ ਆ ਅਤੇ ਭਟਨੇਰ ਕਿਲ੍ਹਾ ਵੀ ਇਸੇ ਹੀ ਸ਼ਹਿਰ ਦੇ ਵਿੱਚ ਰਹਿ ਜਾਂਦਾ, ਹਨੂਮਾਨਗੜ੍ਹ ਟਾਊਨ ਦੇ ਵਿੱਚ ਹੀ। ਤਾਂ ਦੋਸਤੋ, ਉਮੀਦ ਕਰਦੇ ਹਾਂ ਅੱਜ ਦੇ ਇਸ ਸਫ਼ਰ ਨੂੰ ਤੁਸੀਂ ਜ਼ਰੂਰ ਇੰਜੋਏ ਕੀਤਾ ਹੋਊਗਾ ਅਤੇ ਸਾਡੀ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਰਜਮਾ ਹੁੰਗਾਰਾ ਦਿਓਗੇ ਅਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੀਆਂ ਹੋਰ ਆਉਣ ਵਾਲੀਆਂ ਵੀਡੀਓਜ਼ ਦੇਖਣ ਲਈ ਸਾਡੇ ਪੇਜ ਦੀਪਕ ਛਾਬੜਾ ਨੂੰ ਜ਼ਰੂਰ ਫੋਲੋ ਕਰੋ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਦਾਤਾ ਜੀ ਸਭ ਨੂੰ ਖੁਸ਼ ਰੱਖਣ।